ਇਸ ਇਤਿਹਾਸਕ ਸਾਖੀ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਉਸ ਵਕਤ ਨੀਚ ਜਾਤੀ ਵਾਲੇ ਰੱਬ ਦਾ ਨਾਮ ਸੁਣਨ ਵਾਸਤੇ ਵੀ ਤਰਸਦੇ ਸਨ। ਪੰਡਤ ਜਦੋਂ ਵੀ ਕਿਸੇ ਨੂੰ ਦੱਸਦਾ ਸੀ ਰੱਬ ਦਾ ਨਾਮ ਕੀ ਹੁੰਦਾ ਹੈ, ਉਹਦੇ ਕੰਨ ਦੇ ਵਿੱਚ ਫੂਕਰ ਮਾਰ ਕੇ ਦੱਸਦਾ ਸੀ ਤੇ ਨਾਲ ਇੱਕ ਭਰਮ ਪੈਦਾ ਕਰ ਦਿੰਦਾ ਸੀ ਕਿ ਇਹ ਤੈਨੂੰ ਦੱਸ ਦਿੱਤਾ ਹੈ, ਤੂੰ ਹੋਰ ਕਿਸੇ ਲਾਗੇ ਜਾ ਕੇ ਜ਼ਿਕਰ ਨਹੀਂ ਕਰਨਾ। ਔਰ ਜੇ ਕਿਤੇ ਉਹ ਕਹਿੰਦਾ ਤੂੰ ਕਿਸੇ ਹੋਰ ਲਾਗੇ ਜ਼ਿਕਰ ਕਰ ਦਿੱਤਾ, ਕਹਿੰਦੇ ਫੇਰ ਕੀ ਹੋਵੇਗਾ? ਕਹਿੰਦੇ ਫਿਰ ਤੂੰ ਖਾਲੀ ਹੋ ਜਾਵੇਂਗਾ, ਤੈਨੂੰ ਪਾਪਾਂ ਦਾ ਭਾਰ ਲੱਗੇਗਾ ਤੇ ਇਹ ਤੇਰਾ ਸਾਰਾ ਕੁਝ ਨਾਮਦਾਨ ਜਿਹੜਾ ਤੈਨੂੰ ਦਿੱਤਾ ਹੋਇਆ ਨਾ, ਇਹ ਕਿਸੇ ਦੂਸਰੇ ਦੇ ਕੋਲ ਚਲਾ ਜਾਵੇਗਾ, ਤੂੰ ਖਾਲੀ ਹੋ ਜਾਵੇਂਗਾ। ਇਸੇ ਕਰਕੇ ਅੱਜ ਵੀ ਸਾਡੇ ਸਮਾਜ ਦੇ ਅੰਦਰ ਕੁਝ ਐਸੇ ਫਿਰਕੇ ਨੇ ਜਿਹੜੇ ਕੰਨਾਂ ਦੇ ਵਿੱਚ ਫੂਕਰ ਮਾਰ ਕੇ ਨਾਮਦਾਨ ਦਿੰਦੇ ਨੇ। ਕਹਿਣ ਤੋਂ ਮੁਰਾਦ ਇਹ ਹੈ, ਔਰ ਜਿਨ੍ਹਾਂ ਨੇ ਕੰਨਾਂ ਦੇ ਵਿੱਚ ਅੱਜ ਵੀ ਫੂਕਰ ਮਾਰ ਕੇ ਨਾਮਦਾਨ ਪ੍ਰਾਪਤ ਕੀਤਾ ਹੁੰਦਾ ਹੈ, ਤੁਸੀਂ ਕਦੇ ਉਹਨਾਂ ਨੂੰ ਪੁੱਛ ਕੇ ਵੇਖਿਓ ਕਿ ਕੀ ਇਹ ਰੱਬ ਦਾ ਨਾਮ ਅਸੀਂ ਕਿਸੇ ਹੋਰ ਨੂੰ ਦੱਸ ਸਕਦੇ ਹਾਂ? ਔਰ ਉਹ ਕਹਿੰਦੇ ਨਹੀਂ, ਸਾਡੇ ਗੁਰੂ ਨੇ ਕਿਹਾ ਇਹ ਕੇਵਲ ਤੇਰੇ ਵਾਸਤੇ ਹੈ। ਬਾਬੇ ਨਾਨਕ ਦਾ ਹਿਰਦਾ ਕਿੱਡਾ ਵਿਸ਼ਾਲ ਸੀ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਵਿਚਾਰਧਾਰਾ ਦਾ ਖੰਡਨ ਕੀਤਾ। ਜ਼ਰੂਰੀ ਨਹੀਂ ਕਿ ਅਸੀਂ ਜੇ ਸੌ ਬੰਦਿਆਂ ਦੇ ਵਿੱਚੋਂ ਇੱਕ ਬੰਦੇ ਨੇ ਨਾਮਦਾਨ ਲਿਆ, ਉਹ ਕੇਵਲ ਆਪਣਾ ਹੀ ਭਲਾ ਕਰੇ ਜਾਂ ਆਪਣੇ ਗੁਰੂ ਦੇ ਕਹਿਣ ਦੇ ਉੱਤੇ ਆਪਣਾ ਹੀ ਜੀਵਨ ਸਵਾਰੇ, ਆਪਣੇ ਸਮੁੱਚੇ ਪਰਿਵਾਰ ਦਾ ਭਾਵੇਂ ਬੇੜਾ ਗਰਕ ਹੋ ਜਾਵੇ, ਪਰ ਕਿਸੇ ਨੂੰ ਦੱਸਣਾ ਨਹੀਂ ਕਿ ਰੱਬ ਦਾ ਨਾਮ ਹੁੰਦਾ ਕੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਤੇ ਭਗਤਾਂ ਦੀ ਵਿਚਾਰਧਾਰਾ ਇਸ ਵਿਚਾਰਧਾਰਾ ਨਾਲੋਂ ਵਿਲੱਖਣ ਸੀ। ਭਗਤ ਤਾਂ ਦੁਨੀਆ ਦੇ ਉੱਤੇ ਦੁਨੀਆ ਦੇ ਲੋਕਾਂ ਨੂੰ ਪੁਕਾਰ ਪੁਕਾਰ ਕੇ ਕਹਿੰਦੇ ਸਨ ਕਿ ਦੁਨੀਆ ਦੇ ਲੋਕੋ, ਉਹ ਰੱਬ ਦਾ ਨਾਮ ਕੋਈ ਲੁਕਾਉਣ ਵਾਲੀ ਸ਼ੈ ਨਹੀਂ, ਇੱਥੇ ਤੇ ਆਪ ਜਪੈ ਅਵਰੈ ਨਾਮ ਜਪਾਵੈ। ਤੁਸੀਂ ਵੀ ਜਪੋ, ਹੋਰਨਾਂ ਨੂੰ ਵੀ ਜਪਾਓ। ਕਿਉਂਕਿ ਬਾਬੇ ਨਾਨਕ ਨੂੰ ਦੁਨਿਆਵੀ ਇਹਨਾਂ ਪਖੰਡੀਆਂ ਦੀ ਤਰ੍ਹਾਂ ਕੋਈ ਲਾਲਚ ਨਹੀਂ ਸੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਿਸੇ ਇੱਕ ਦਾ ਭਲਾ ਨਹੀਂ ਕਰਨਾ ਚਾਹੁੰਦੇ ਸਨ। ਗੁਰੂ ਨਾਨਕ ਦੇ ਘਰ ਦਾ ਤੇ ਸਿਧਾਂਤ ਇਹ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਿਸੇ ਇੱਕ ਦਾ ਭਲਾ ਨਹੀਂ ਹੋਣਾ ਚਾਹੀਦਾ। ਜੇ ਇੱਕ ਨੂੰ ਰੱਬ ਦੇ ਘਰ ਬਾਰੇ ਸੋਝੀ ਹੋ ਗਈ ਤੇ ਉਹ ਇਹ ਸੋਝੀ ਦੂਸਰਿਆਂ ਨੂੰ ਵੀ ਪ੍ਰਾਪਤ ਕਰਵਾਵੇ ਕਿ ਇੱਦਾਂ ਸਾਨੂੰ ਰੱਬ ਦਾ ਨਾਮ ਜਪਣਾ ਚਾਹੀਦਾ, ਕਿਉਂਕਿ ਦੂਜਿਆਂ ਦਾ ਵੀ ਭਲਾ ਹੋਣਾ ਚਾਹੀਦਾ। ਪਰ ਉਸ ਸਮੇਂ ਦੇ ਹਾਲਾਤ ਹੀ ਕੁਝ ਇੱਦਾਂ ਦੇ ਬਣੇ ਹੋਏ ਸਨ ਕਿ ਭਗਤ ਕਬੀਰ ਸਾਹਿਬ ਜੀ ਤੇ ਰੱਬ ਦਾ ਨਾਮ ਸੁਣਨ ਵਾਸਤੇ ਵੀ ਤਰਸਦੇ ਸਨ। ਪਰ ਜੇ ਭਗਤ ਰਾਮਾਨੰਦ ਜੀ ਦੇ ਕੋਲੋਂ ਰੱਬ ਦੇ ਨਾਮ ਦੀ ਜਾਚ ਸਿੱਖੀ ਤੇ ਵਿਰੋਧੀ ਸੜ ਬਲ ਕੇ ਕੋਲਾ ਹੋ ਗਏ। ਇਹਨੂੰ ਕਿਵੇਂ ਪਤਾ ਲੱਗ ਗਿਆ ਕਿ ਰੱਬ ਨੂੰ ਰਾਮ ਰਾਮ ਕਹਿ ਕੇ ਵੀ ਜਪ ਲੈਣਾ ਚਾਹੀਦਾ ਹੈ? ਔਰ ਸਾਧ ਸੰਗਤ, ਔਰ ਵਿਰੋਧੀਆਂ ਨੇ ਇਸ ਗੱਲ ਦਾ ਵਿਰੋਧ ਕੀਤਾ। ਵੈਸੇ ਤੇ ਖੁਸ਼ੀ ਮਨਾਉਣੀ ਚਾਹੀਦੀ ਸੀ, ਪਰ ਵਿਰੋਧੀਆਂ ਨੇ ਇਸ ਗੱਲ ਦਾ ਵਿਰੋਧ ਕੀਤਾ। ਸਾਰੇ ਇਕੱਠੇ ਹੋ ਕੇ ਭਗਤ ਰਾਮਾਨੰਦ ਜੀ ਕੋਲ ਗਏ ਕਿ ਤੁਸੀਂ ਇਹ ਤੁਹਾਡਾ ਨਾਮ ਲੈ ਰਹੇ ਹੈ ਕਿ ਤੁਸੀਂ ਇਸ ਨੀਚ ਜਾਤੀ ਦੇ ਮਨੁੱਖ ਨੂੰ ਰੱਬ ਦਾ ਨਾਮ ਦੱਸਿਆ, ਤੁਸੀਂ ਇਹਨੂੰ ਆਪਣਾ ਸਿੱਖਿਆ ਜਿਹੜਾ ਉਹ ਦੇ ਕੇ, ਆਪਣੀ ਦੀਖਿਆ ਦੇ ਕੇ ਆਪਣਾ ਚੇਲਾ ਧਾਰਨ ਕੀਤਾ। ਤੇ ਭਗਤ ਰਾਮਾਨੰਦ ਜੀ ਕਹਿੰਦੇ, ਮੈਂ ਤੇ ਇਹਨੂੰ ਆਪਣਾ ਸੇਵਕ ਨਹੀਂ ਬਣਾਇਆ। ਕਹਿੰਦੇ ਭਗਤ ਕਬੀਰ ਜੀ ਸੱਚ ਦੱਸੋ, ਮੈਂ ਤੁਹਾਨੂੰ ਕਦੋਂ ਰੱਬ ਦੇ ਨਾਮ ਬਾਰੇ ਦੱਸਿਆ? ਤੇ ਭਗਤ ਕਬੀਰ ਜੀ ਨੇ ਫਿਰ ਉਹ ਗੱਲ ਚੇਤੇ ਕਰਵਾਈ। ਕਹਿੰਦੇ ਰਾਮਾਨੰਦ ਜੀ ਝੂਠ ਨਾ ਬੋਲਿਓ, ਉਹ ਜਦੋਂ ਤੁਸੀਂ ਅੰਮ੍ਰਿਤ ਵੇਲੇ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਜਾ ਰਹੇ ਸੀ, ਰਸਤੇ ਵਿੱਚ ਤੁਹਾਨੂੰ ਜਦੋਂ ਕਿਸੇ ਨਾਲ ਠੇਡਾ ਲੱਗਿਆ ਤੇ ਤੁਸੀਂ ਉਸ ਸ਼ਖਸ ਨੂੰ ਉਠਾਲ ਕੇ ਕਿਹੜੇ ਬਚਨ ਕਹੇ ਸਨ? ਕਹਿੰਦੇ ਮੈਂ ਤੇ ਕੇਵਲ ਉਹਨੂੰ ਇੰਨਾ ਹੀ ਕਿਹਾ ਸੀ, ਉੱਠ ਰਾਮ ਕੇ ਰਾਮ ਕਹੋ। ਕਹਿੰਦੇ ਫਿਰ ਉਹ ਕੋਈ ਹੋਰ ਨਹੀਂ, ਉੱਥੇ ਮੈਂ ਹੀ ਸੁੱਤਾ ਪਿਆ ਸਾਂ। ਇਹ ਉਪਦੇਸ਼ ਤੁਸੀਂ ਕਿਸੇ ਹੋਰ ਨੂੰ ਨਹੀਂ, ਇਹ ਮੈਨੂੰ ਹੀ ਬਖਸ਼ਿਸ਼ ਕੀਤਾ ਸੀ। ਇਸ ਕਰਕੇ ਤੁਸੀਂ ਉਦੋਂ ਤੋਂ ਲੈ ਕੇ ਮੈਂ ਆਪਣੇ ਗੁਰੂ ਧਾਰਨ ਕਰ ਲਿਆ ਤੇ ਮੈਂ ਤੁਹਾਡਾ ਚੇਲਾ ਬਣ ਗਿਆ। ਸਾਧ ਸੰਗਤ, ਮੇਰੇ ਕਹਿਣ ਤੋਂ ਮੁਰਾਦ ਇਹ ਹੈ, ਨੀਚ ਜਾਤੀ ਵਾਲੇ ਉਸ ਵਕਤ ਰੱਬ ਦਾ ਨਾਮ ਸੁਣਨ ਵਾਸਤੇ ਵੀ ਤਰਸਦੇ ਸਨ, ਪਰ ਐਸੇ ਹਾਲਾਤਾਂ ਵਿੱਚ ਭਗਤ ਕਬੀਰ ਜੀ ਹੁਣਾਂ ਨੇ ਰੱਬ ਦੀ ਬੰਦਗੀ ਕੀਤੀ, ਪਰਮਾਤਮਾ ਦਾ ਨਾਮ ਜਪਿਆ। ਵਿਰੋਧੀ ਸੜ ਬਲ ਕੇ ਕੋਲਾ ਹੁੰਦੇ ਰਹੇ, ਪਰ ਭਗਤ ਕਬੀਰ ਸਾਹਿਬ ਜੀ ਫਿਰ ਵੀ ਪਰਮਾਤਮਾ ਦੀ ਬੰਦਗੀ ਵਾਲੇ ਪਾਸੇ ਜੁੜੇ ਰਹੇ।